ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਤੋਂ ਆਪਾਂ ਇੱਕ ਹੋਰ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ mock test ਦੀ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਇਸ ਤੋਂ ਪਹਿਲਾਂ ਦੀ, ਤਾਂ ਆਪਾਂ ਇੱਕ ਸਾਈਡ ਤਾਂ ਸਿੱਖ ਹਿਸਟਰੀ ਬਾਰੇ ਸਾਰੀ Theory and MCQs questions cover ਕਰਦੇ ਆ ਰਹੇ ਹਾਂ, ਤੇ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ general knowledge, current affair, national and international mix question ਕਰਾਂਗੇ, ਠੀਕ ਹੈ। ਦੇਖਦੇ ਹਾਂ ਤੁਹਾਡੀ ਕਿੰਨੀ ਕੁ ਪ੍ਰੀਪਰੇਸ਼ਨ ਹੈ, ਠੀਕ ਹੈ। ਨਾਲ ਦੇ ਨਾਲ ਆਪਾਂ ਉਹਨਾਂ ਦੇ ਆਨਸਰ ਵੀ ਦੇਵਾਂਗੇ, ਠੀਕ ਹੈ। ਤੁਹਾਨੂੰ ਟਾਈਮ ਵੀ ਦੇਵਾਂਗੇ, ਤੁਸੀਂ ਇਸ ਕੁਐਸਚਨ ਨੂੰ ਦਾ ਸੋਲੂਸ਼ਨ ਕਰ ਸਕੋ, ਠੀਕ ਹੈ। ਤਾਂ ਹਰ ਇੱਕ ਕਲਾਸ ਦੇ ਵਿੱਚ ਆਪਾਂ 20 ਕੁਐਸਚਨਸ ਕਵਰ ਕਰਾਂਗੇ, ਜਿਸ ਦੇ ਵਿੱਚ ਆਪਾਂ ਜਨਰਲ ਨੌਲੇਜ, GK ਹੋ ਗਈ, ਕਰੰਟ ਅਫੇਅਰਸ ਹੋ ਗਏ। ਸਿਰਫ ਆਪਾਂ ਉਹੀ ਕੁਐਸਚਨ ਕਰਨਾ ਜੋ ਐਗਜ਼ਾਮ ਦੇ ਪੁਆਇੰਟ ਆਫ View ਨਾਲ ਇੰਪੋਰਟੈਂਟ ਰਹਿਣ ਵਾਲੇ ਨੇ, ਕਰੰਟ ਅਫੇਅਰ ਨੇ ਜਿਹੜੇ ਆਪਾਂ ਡੇਲੀ ਦੀ ਡੇਲੀ ਯੂਜ਼ ਹੋਣਗੇ, ਉਹ ਆਪਾਂ ਕਵਰ ਕਰਦੇ ਜਾਵਾਂਗੇ ਨਾਲ ਦੀ ਨਾਲ, ਠੀਕ ਹੈ। ਤਾਂ ਚਲੋ ਅੱਜ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, ਭਾਰਤ ਦੇ ਪਹਿਲੇ ਕਾਨੂੰਨ ਅਧਿਕਾਰੀ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? Who is known as the first law officer of India? The first law officer of India, ਪਹਿਲੇ ਕਾਨੂੰਨ ਅਧਿਕਾਰੀ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਦੱਸੋ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਅਟਾਰਨੀ ਜਨਰਲ ਆਫ ਇੰਡੀਆ। ਜਿਹੜਾ ਭਾਰਤ ਦਾ ਪਹਿਲਾ ਕਾਨੂੰਨ ਅਧਿਕਾਰੀ ਹੁੰਦਾ ਹੈ, ਫਰਸਟ ਲਾਅ ਆਫੀਸਰ ਹੁੰਦਾ ਹੈ, ਉਹ ਹੁੰਦਾ ਹੈ ਅਟਾਰਨੀ ਜਨਰਲ ਆਫ ਇੰਡੀਆ, ਠੀਕ ਹੈ। ਕਈ ਵਾਰ ਪੁੱਛ ਲੈਂਦੇ ਨੇ ਕਿ ਅਟਾਰਨੀ ਜਨਰਲ ਆਫ ਇੰਡੀਆ ਜਿਹੜਾ ਉਹ ਕਿਹੜੇ ਆਰਟੀਕਲ ਦੇ ਤਹਿਤ ਚੁਣਿਆ ਜਾਂਦਾ ਜਾਂ ਕਿਸ ਆਰਟੀਕਲ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਜਾਂਦਾ ਹੈ, ਤਾਂ ਉਹ ਤੁਸੀਂ ਨਾਲ ਦੀ ਨਾਲ ਨੋਟ ਡਾਊਨ ਕਰ ਲੈਣਾ ਕਾਪੀ ਤੇ। ਤਾਂ ਆਰਟੀਕਲ ਨੰਬਰ 76, ਆਰਟੀਕਲ ਨੰਬਰ 76 ਦੇ ਵਿੱਚ ਅਟਾਰਨੀ ਜਨਰਲ ਆਫ ਇੰਡੀਆ ਦਾ ਜ਼ਿਕਰ ਕੀਤਾ ਗਿਆ ਹੈ, ਠੀਕ ਹੈ। ਭਾਰਤ ਦੇ ਪਹਿਲੇ ਕਾਨੂੰਨ ਅਧਿਕਾਰੀ ਵਜੋਂ ਕਿਸ ਨੂੰ ਚੁਣਿਆ ਜਾਂਦਾ ਹੈ? ਤਾਂ Attorney General of India, article 76 ਦੇ ਵਿੱਚ ਇਸ ਦੀ ਗੱਲ ਕੀਤੀ ਗਈ ਹੈ। ਨੈਕਸਟ ਕੁਐਸਚਨ ਮੂਵ ਕਰਦੇ ਹਾਂ, ਕੁਐਸਚਨ ਨੰਬਰ 2, ਸੁਪਰੀਮ ਕੋਰਟ ਦੇ ਜੱਜ ਦੀ ਸੇਵਾ ਮੁਕਤੀ ਦੀ ਉਮਰ ਕਿੰਨੀ ਹੈ? ਸੁਪਰੀਮ ਕੋਰਟ ਦੇ ਜੱਜ ਦੀ, What is the retirement age of judge of Supreme Court? ਤਾਂ ਸੁਪਰੀਮ ਕੋਰਟ ਦੇ ਜੱਜ ਦੀ ਜਿਹੜੀ ਸੇਵਾ ਮੁਕਤੀ ਦੀ ਉਮਰ ਹੈ ਉਹ ਕਿੰਨੀ ਹੈ? ਤਾਂ ਕੀ ਰਾਈਟ ਆਨਸਰ ਹੈ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ 65 ਈਅਰ। 65 ਈਅਰ ਹੈ ਜਿਹੜੀ ਉਹ ਸੁਪਰੀਮ ਕੋਰਟ ਦੇ ਜੱਜ ਦੇ ਰਿਟਾਇਰਮੈਂਟ ਦੀ ਉਮਰ ਹੈ। ਜੇਕਰ ਆਪਾਂ ਇੱਕ ਹੋਰ ਗੱਲ ਕਰੀਏ, ਇੱਥੇ ਸੁਪਰੀਮ ਕੋਰਟ ਦੀ ਜਗ੍ਹਾ ਹਾਈ ਕੋਰਟ ਕਰ ਦਈਏ, ਹੈ ਨਾ, ਹਾਈ ਕੋਰਟ। ਤਾਂ ਹੁਣ ਹਾਈ ਕੋਰਟ ਦੇ ਜਿਹੜੇ ਜੱਜ ਦੀ ਸੇਵਾ ਮੁਕਤੀ ਦੀ ਉਮਰ ਹੈ ਉਹ ਕਿੰਨੀ ਹੁੰਦੀ ਹੈ?
ਤਾਂ ਉਹ ਹੋਵੇਗੀ 62 ਈਅਰ, ਠੀਕ ਹੈ। ਜੇਕਰ ਸੁਪਰੀਮ ਕੋਰਟ ਬਾਰੇ ਪੁੱਛਿਆ ਜਾਵੇ ਤਾਂ 65 ਈਅਰ ਤੇ ਹਾਈ ਕੋਰਟ ਬਾਰੇ ਪੁੱਛਿਆ ਜਾਵੇ ਤਾਂ 62 ਈਅਰ ਇਹਨਾਂ ਦੀ ਰਿਟਾਇਰਮੈਂਟ ਦੀ ਉਮਰ ਰਹੇਗੀ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 3। ਸੰਵਿਧਾਨ ਸਭਾ ਦੁਆਰਾ ਗਠਿਤ ਡਰਾਫਟ ਕਮੇਟੀ ਦਾ ਚੇਅਰਪਰਸਨ ਹੇਠ ਲਿਖਿਆਂ ਵਿੱਚੋਂ ਕੌਣ ਸੀ? Who among the following was the chairperson of the drafting committee set up by the Constitution Assembly? ਤਾਂ ਜਿਹੜੀ ਆਪਣੀ ਇੱਕ ਕਿਹੜੀ ਸੀ ਉਹ ਕਮੇਟੀ? ਡਰਾਫਟਿੰਗ ਕਮੇਟੀ। ਤਾਂ ਡਰਾਫਟਿੰਗ ਕਮੇਟੀ ਦਾ ਜਿਹੜਾ ਚੇਅਰਪਰਸਨ ਸੀ, ਉਹ ਕੌਣ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ doctor B R Ambedkar, Bhim Rao Ambedkar. Doctor Bhim Rao Ambedkar ਨੇ ਜਿਹੜੇ ਉਹ ਡਰਾਫਟਿੰਗ ਕਮੇਟੀ ਦੇ ਚੇਅਰਪਰਸਨ ਸੀ। ਇਹ ਤੁਸੀਂ ਯਾਦ ਰੱਖਣਾ, ਇਹ ਕਾਫੀ ਇੰਪੋਰਟੈਂਟ ਕੁਐਸਚਨ ਐਗਜ਼ਾਮ ਦੇ ਲਈ। ਜੇਕਰ ਗੱਲ ਕੀਤੀ ਜਾਵੇ ਇਸ ਦੀ ਡਰਾਫਟਿੰਗ ਕਮੇਟੀ ਦੀ, ਆਪਾਂ ਥੋੜ੍ਹਾ ਜਿਹਾ ਇਸ ਨੂੰ ਐਕਸਪਲੇਨ ਕਰ ਲੈਂਦੇ ਆ ਕੁਐਸਚਨ ਨੂੰ, ਕਿਉਂਕਿ ਕਾਫੀ ਇੰਪੋਰਟੈਂਟ ਹੈ। ਜਿਹੜੀ ਡਰਾਫਟਿੰਗ ਕਮੇਟੀ ਸੀ, ਡਰਾਫਟਿੰਗ ਕਮੇਟੀ ਦੀ ਜਿਹੜੀ ਸਥਾਪਨਾ ਸੀ, ਉਹ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 29 ਅਗਸਤ, 29 ਅਗਸਤ 1947। 29 ਅਗਸਤ 1947 ਨੂੰ ਕੀ ਹੈ, ਡਰਾਫਟਿੰਗ ਕਮੇਟੀ ਦੀ ਸਥਾਪਨਾ ਹੋਈ ਸੀ। ਤੇ ਜਦੋਂ ਇਹ ਸਥਾਪਨਾ ਹੋਈ ਸੀ ਤਾਂ ਇਸ ਸਥਾਪਨਾ ਦੇ ਵਿੱਚ, ਇਸ ਕਮੇਟੀ ਦੇ ਵਿੱਚ 7 ਮੈਂਬਰਸ ਦੀ ਇੱਕ ਕਮੇਟੀ ਬਣੀ ਸੀ। 7 ਮੈਂਬਰਸ ਦੀ ਇੱਕ ਕਮੇਟੀ ਬਣੀ ਸੀ, ਠੀਕ ਹੈ। ਇਹ ਤੁਸੀਂ ਯਾਦ ਰੱਖਣੀ ਹੈ, ਠੀਕ ਹੈ, ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, Question number 4। Who is the executive head of State Center of India? Executive head, executive head ਹੈ ਜਿਹੜਾ ਉਹ ਸੈਂਟਰ ਦਾ, ਉਹ ਕੌਣ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ President. B is the right answer. ਜਿਹੜਾ ਐਗਜ਼ੀਕਿਊਟਿਵ ਹੈੱਡ ਬਾਰੇ ਪੁੱਛਿਆ ਜਾਵੇ ਸਟੇਟ ਦੇ, ਤਾਂ ਉਹ ਰਹੇਗਾ President. B is the right answer. Next question ਦੇਖਦੇ ਹਾਂ। ਕਿਹੜਾ ਅਨੁਛੇਦ ਹਰੇਕ ਨਾਗਰਿਕ ਦੇ ਬੁਨਿਆਦੀ ਕਰਤੱਵਾਂ, ਮਤਲਬ ਕਿ ਮੌਲਿਕ ਕਰਤੱਵਾਂ ਨੂੰ ਦਰਸਾਉਂਦਾ ਹੈ? Which article specifies the fundamental duties of every citizens? ਤਾਂ ਫੰਡਾਮੈਂਟਲ ਡਿਊਟੀਜ਼ ਦੇ ਨੂੰ ਵਿੱਚ ਕਿਹੜਾ ਆਰਟੀਕਲ ਦੇ ਤਹਿਤ ਦੱਸਿਆ ਗਿਆ ਹੈ ਮੌਲਿਕ ਕਰਤੱਵਾਂ ਨੂੰ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਰਟੀਕਲ 51A। Article 51A ਆਣਾ, ਠੀਕ ਹੈ, ਇੱਥੇ ਬੀ। ਆਰਟੀਕਲ 51A ਹੈ ਜਿਹੜਾ, ਇਸ ਦੇ ਵਿੱਚ ਕੀ ਦੱਸਿਆ ਗਿਆ ਹੈ? ਮੌਲਿਕ ਕਰਤੱਵਾਂ ਨੂੰ ਦੱਸਿਆ ਗਿਆ, ਯਾਦ ਰੱਖਣਾ ਹੈ, ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ 42ਵੀਂ ਸੋਧ ਦੇ ਦੁਆਰਾ ਜਿਹੜੇ ਨਾਗਰਿਕਾਂ ਦੇ ਬੁਨਿਆਦੀ ਫਰਜ਼ਾਂ ਨੂੰ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਠੀਕ ਹੈ। ਕਈ ਵਾਰ ਐਗਜ਼ਾਮ ਦੇ ਵਿੱਚ ਸਿੱਧਾ ਹੀ ਕੁਐਸਚਨ ਪੁੱਛ ਲੈਂਦੇ ਨੇ ਕਿ ਕਿਹੜੀ ਸੋਧ ਦੇ ਦੁਆਰਾ ਨਾਗਰਿਕਾਂ ਦੇ ਬੁਨਿਆਦੀ ਫਰਜ਼ਾਂ ਨੂੰ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ? ਤਾਂ ਉਹ ਕੀਤਾ ਗਿਆ ਸੀ 42ਵੀਂ ਸੋਧ ਦੁਆਰਾ, ਠੀਕ ਹੈ। 42ਵੀਂ ਸੋਧ ਦੁਆਰਾ ਇਹਨਾਂ ਫਰਜ਼ਾਂ ਨੂੰ ਇਹਨਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਯਾਦ ਰੱਖਣਾ। ਇੱਕ ਹੋਰ ਕੁਐਸਚਨ ਬਣ ਜਾਂਦਾ ਇਹਨਾਂ ਦੇ ਵਿੱਚੋਂ। ਹਾਂ, ਸਵਰਨ ਸਿੰਘ ਕਮੇਟੀ ਦੀ, ਜਿਹੜੀ ਸਵਰਨ ਸਿੰਘ ਕਮੇਟੀ ਬਣੀ ਹੋਈ ਸੀ ਉਸ ਟਾਈਮ, ਤਾਂ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਹੀ ਆਰਟੀਕਲ ਜਿਹੜਾ ਨੰਬਰ 51A ਹੈ, ਜੋ ਕਿ ਪਾਰਟ 4 ਹੈ, ਭਾਗ 4 ਦੇ ਪਾਰਟ 4A ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। ਕਿਸ ਦੀ? ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ, ਜਿਹੜਾ 51A ਜਿਸ ਤੋਂ ਆਪਾਂ ਕਹਿੰਦੇ ਨੇ ਕਿ ਫੰਡਾਮੈਂਟਲ ਡਿਊਟੀ ਸ਼ਾਮਿਲ ਕੀਤੀਆਂ ਗਈਆਂ ਨੇ, ਤਾਂ ਇਹ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਹੀ ਇਹ ਡਿਊਟੀ ਸ਼ਾਮਿਲ ਕੀਤੀਆਂ ਗਈਆਂ ਨੇ, ਯਾਦ ਰੱਖਣਾ ਹੈ। ਤੇ ਕਦੋਂ ਕੀਤੀਆਂ ਗਈਆਂ ਸੀ? ਇਹ ਕੀਤੀਆਂ ਗਈਆਂ ਸੀ 1976 ਦੇ ਵਿੱਚ। 1976 ਦੇ ਵਿੱਚ ਇਹ ਫੰਡਾਮੈਂਟਲਸ ਡਿਊਟੀ ਸ਼ਾਮਿਲ ਕੀਤੀਆਂ ਗਈਆਂ ਸੀ ਆਪਣੇ ਸੰਵਿਧਾਨ ਦੇ ਵਿੱਚ, ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਕੁਐਸਚਨ ਨੰਬਰ 6। ਸਿਕੰਦਰ ਦਾ ਵਿਰੋਧੀ ਭਾਰਤੀ ਰਾਜਾ ਕੌਣ ਸੀ? The Indian king who opposite Alexander was. ਤਾਂ ਸਿਕੰਦਰ ਦਾ ਵਿਰੋਧੀ ਭਾਰਤੀ ਰਾਜਾ ਕਿਹੜਾ ਸੀ? ਤਾਂ ਕੀ ਰਾਈਟ ਆਨਸਰ ਰਹੇਗਾ? ਬਿਲਕੁਲ ਸੌਖਾ ਕੁਐਸਚਨ ਹੈ। ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਪੋਰਸ। ਤਾਂ ਸਿਕੰਦਰ ਦਾ ਵਿਰੋਧੀ ਭਾਰਤੀ ਰਾਜਾ ਕਿਹੜਾ ਸੀ? ਤਾਂ ਉਹ ਸੀ ਪੋਰਸ। B is the right answer. Next question ਦੇਖਦੇ ਹਾਂ, ਕੁਐਸਚਨ ਨੰਬਰ 7। ਸਮੁੰਦਰ ਗੁਪਤ ਨੂੰ ਕਿਸ ਇਤਿਹਾਸਕਾਰ ਨੇ ਇੰਡੀਅਨ ਨੈਪੋਲੀਅਨ ਦਾ ਖਿਤਾਬ ਦਿੱਤਾ ਹੈ? Very very important question. ਤਾਂ Samudragupta has been given the title of Indian Napoleon by the historian. ਤਾਂ ਕਿਸ ਨੇ ਦਿੱਤਾ ਸੀ ਇੰਡੀਅਨ ਨੈਪੋਲੀਅਨ ਦਾ ਖਿਤਾਬ ਸਮੁੰਦਰ ਗੁਪਤ ਨੂੰ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਵੀ ਏ ਸਮਿਥ ਨੇ। C is the right answer. V A Smith ਨੇ ਕੀ ਹੈ ਇੰਡੀਅਨ ਨੈਪੋਲੀਅਨ ਦਾ ਖਿਤਾਬ ਦਿੱਤਾ ਗਿਆ ਸੀ ਸਮੁੰਦਰ ਗੁਪਤ ਨੂੰ, ਠੀਕ ਹੈ, ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਕੁਐਸਚਨ ਹੈ ਇਹ ਵੀ। ਨੈਕਸਟ ਵਿਜ਼ਿਟ ਕਰਦੇ ਹਾਂ। ਹੇਠ ਲਿਖੀਆਂ ਲੜਾਈਆਂ ਵਿੱਚੋਂ ਕਿਹੜੀ ਇੱਕ ਨੇ ਦਿੱਲੀ ਵਿੱਚ ਮੁਗਲ ਰਾਜ ਦੀ ਨੀਂਹ ਰੱਖੀ? ਇਹਨਾਂ ਵਿੱਚੋਂ ਕਿਹੜੀਆਂ ਲੜਾਈਆਂ ਸੀ ਜਿਸ ਦੁਆਰਾ ਮੁਗਲ ਰਾਜ ਦੀ ਨੀਂਹ ਸਥਾਪਿਤ ਹੋਈ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number A, first battle of Panipat. ਜਿਹੜੀ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ, ਉਸ ਦੇ ਵਿੱਚ ਦਿੱਲੀ ਦੇ ਵਿੱਚ ਕੀ ਹੋਇਆ? ਮੁਗਲ ਰਾਜ ਦੀ ਨੀਂਹ ਸਥਾਪਿਤ ਹੋਈ ਸੀ। ਪੁੱਛ ਲੈਂਦੇ ਨੇ ਸਿੱਧਾ ਹੀ ਕੁਐਸਚਨ ਫਸਟ ਬੈਟਲ ਆਫ ਪਾਣੀਪਤ ਦੇ ਵਿੱਚ, ਠੀਕ ਹੈ, ਤਾਂ ਯਾਦ ਰੱਖਣਾ ਹੈ ਤੁਸੀਂ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਫਸਟ ਪਾਣੀਪਤ ਲੜਾਈ, ਪਹਿਲੀ ਜਿਹੜੀ ਬੈਟਲ ਆਫ ਪਾਣੀਪਤ ਹੋਈ ਸੀ, ਤਾਂ ਇਹ ਕਦੋਂ ਹੋਈ ਸੀ? ਤਾਂ ਇਹ ਹੋਈ ਸੀ 21 ਅਪ੍ਰੈਲ। ਤਾਂ ਇਹ ਤੁਸੀਂ ਨੋਟ ਕਰ ਲੈਣੇ ਨੇ, ਇਹਨਾਂ ਦੇ ਸਨ ਕਾਫੀ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲੇ ਨੇ। 21 ਅਪ੍ਰੈਲ 1526 ਨੂੰ ਜਿਹੜੀ ਪਹਿਲੀ ਲੜਾਈ ਹੋਈ ਸੀ, ਉਹ 21 ਅਪ੍ਰੈਲ 1526 ਨੂੰ ਹੋਈ ਸੀ। ਤੇ ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ, ਇਹ ਵੀ ਪੁੱਛ ਲੈਂਦੇ ਨੇ ਉਹ। ਤਾਂ ਇਹ ਹੋਈ ਸੀ ਆਪਣੇ ਕੋਲ ਇੱਕ ਤਾਂ ਲੋਧੀ ਵੰਸ਼ ਹੋ ਗਿਆ, ਠੀਕ ਹੈ, ਤੇ ਦੂਜਾ ਹੋ ਗਿਆ ਆਪਣੇ ਕੋਲ ਇਬਰਾਹਿਮ ਲੋਧੀ ਹੋ ਗਿਆ, ਠੀਕ ਹੈ, ਜਿਹੜਾ ਲੋਧੀ ਵੰਸ਼ ਸੀ, ਤੇ ਦੂਜਾ ਕਿਹੜਾ ਸੀ ਆਪਣੇ ਕੋਲ? ਬਾਬਰ, ਠੀਕ ਹੈ। ਇਬਰਾਹਿਮ ਲੋਧੀ ਤੇ ਬਾਬਰ ਦੇ ਵਿਚਕਾਰ ਇਹ ਫਸਟ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ, ਠੀਕ ਹੈ। ਜੇਕਰ ਦੂਜੀ ਲੜਾਈ ਦੇ ਬਾਰੇ ਪੁੱਛਿਆ ਜਾਵੇ, ਸੈਕਿੰਡ ਬੈਟਲ, ਤਾਂ ਸੈਕਿੰਡ ਬੈਟਲ ਕਦੋਂ ਹੋਈ ਸੀ? ਤਾਂ ਉਹ ਹੋਈ ਸੀ 5 ਨਵੰਬਰ।
5 ਨਵੰਬਰ 1556 ਨੂੰ, 5 ਨਵੰਬਰ 1556 ਨੂੰ ਸੈਕਿੰਡ ਬੈਟਲ ਹੋਈ ਸੀ ਪਾਣੀਪਤ ਦੀ, ਠੀਕ ਹੈ। ਤਾਂ ਇਹ ਵੀ ਤੁਸੀਂ ਯਾਦ ਰੱਖਣੀ ਹੈ। ਤਾਂ ਇਸ ਦੇ ਇਹ ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ? ਤਾਂ ਇਹ ਹੋਈ ਸੀ, ਹਾਂ, ਹਿਮਾਯੂ ਸ਼ਾਇਦ, ਹਾਂ, ਹਿਮਾਯੂ ਤੇ ਅਕਬਰ ਦੇ ਵਿਚਕਾਰ ਹੋਈ ਸੀ, ਜਿਸ ਦੇ ਵਿੱਚ ਕੌਣ ਜੇਤੂ ਰਿਹਾ ਸੀ? ਅਕਬਰ, ਠੀਕ ਹੈ, ਅਕਬਰ ਵੌਨ ਰਿਹਾ ਸੀ। ਤੇ ਜੇਕਰ ਥਰਡ ਬੈਟਲ ਦੀ ਗੱਲ ਕੀਤੀ ਜਾਵੇ, ਥਰਡ ਬੈਟਲ ਦੀ, ਤਾਂ ਥਰਡ ਬੈਟਲ ਕਦੋਂ ਹੋਈ ਸੀ? ਤਾਂ ਇਹ ਹੋਈ ਸੀ 14 ਜਨਵਰੀ 1761 ਦੇ ਵਿੱਚ। 14 ਜਨਵਰੀ 1761 ਦੇ ਵਿੱਚ ਤਾਂ ਥਰਡ ਬੈਟਲ ਹੋਈ ਸੀ, ਠੀਕ ਹੈ। ਤਾਂ ਇਹ ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ? ਤਾਂ ਇਹ ਹੋਈ ਸੀ ਮਰਾਠਾ ਇੰਪਾਇਰ ਇਨਕਲੂਡਿੰਗ ਉਹਨਾਂ ਦੇ ਵਿੱਚ ਆਰਮੀ ਵੀ ਸੀ ਤੇ ਦੂਸਰੀ ਸੀ ਦੁਰਾਨੀ ਅਫਗਾਨ ਇੰਪਾਇਰ। ਦੁਰਾਨੀ ਅਫਗਾਨ ਇੰਪਾਇਰ ਦੇ ਵਿੱਚ ਇਹ ਲੜਾਈ ਹੋਈ ਸੀ, ਜਿਸ ਦੇ ਵਿੱਚ ਕੌਣ ਜਿੱਤ ਰਿਹਾ ਸੀ? ਅਬਦਾਲੀ ਵੌਨ ਰਿਹਾ ਸੀ, ਠੀਕ ਹੈ। ਅਬਦਾਲੀ ਵਿੱਚ ਸੀ, ਤਾਂ ਅਬਦਾਲੀ ਦੇ ਵਿੱਚ ਵੌਨ ਰਿਹਾ ਸੀ, ਠੀਕ ਹੈ। ਤਾਂ ਯਾਦ ਰੱਖਣਾ ਤੁਸੀਂ ਥਰਡ ਤਿੰਨੋਂ ਦੇ ਤਿੰਨ ਲੜਾਈਆਂ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਨੈਕਸਟ ਕੁਐਸਚਨ ਦੇਖਦੇ ਹਾਂ। ਸਬਸਿਡਰੀ ਅਲਾਈਅੰਸ ਦੀ ਪ੍ਰਣਾਲੀ ਨੂੰ ਸਵੀਕਾਰ ਕਰਨ ਵਾਲਾ ਪਹਿਲਾ ਭਾਰਤੀ ਮੂਲ ਸ਼ਾਸਕ ਕੌਣ ਸੀ? Who was the first Indian native ruler to accept the system of subsidiary alliance? ਤਾਂ ਸਬਸਿਡਰੀ ਅਲਾਈਅੰਸ ਨੂੰ ਸਵੀਕਾਰ ਕਰਨ ਵਾਲਾ ਪਹਿਲਾ ਭਾਰਤੀ ਮੂਲ ਸ਼ਾਸਕ ਕਿਹੜਾ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number B, Nizam of Hyderabad. Nizam of Hyderabad ਸੀ ਜਿਹੜਾ ਉਹ ਸਬਸਿਡਰੀ ਅਲਾਈਅੰਸ ਦੀ ਪ੍ਰਣਾਲੀ ਨੂੰ ਸਵੀਕਾਰ ਕਰਨ ਵਾਲਾ ਪਹਿਲਾ ਭਾਰਤੀ ਮੂਲ ਸ਼ਾਸਕ ਸੀ, ਯਾਦ ਰੱਖਣਾ ਹੈ, ਠੀਕ ਹੈ, ਨਿਜ਼ਾਮ ਆਫ ਹੈਦਰਾਬਾਦ। ਨੈਕਸਟ ਦੇਖਦੇ ਹਾਂ। ਕਿਸਨੇ ਕਿਹਾ ਹੈ ਸਵਰਾਜ ਮੇਰਾ ਹੱਕ ਹੈ ਤੇ ਮੈਂ ਪਾ ਕੇ ਰਹਾਂਗਾ? Who said Swaraj is my birth right and I will have it? ਮੈਂ ਸਵਰਾਜ ਮੇਰਾ ਹੱਕ ਹੈ, ਮੈਂ ਪਾ ਕੇ ਰਹਾਂਗਾ, ਇਹ ਵਰਡ ਸੀ ਇਹ ਕਿਸ? ਤਾਂ ਇਹ ਬੋਲੇ ਸ਼ਬਦ ਬਾਲ ਗੰਗਾਧਰ ਤਿਲਕ ਨੇ। ਇਹ ਇਸ ਦਾ ਰਾਈਟ ਆਨਸਰ, ਬਾਲ ਗੰਗਾਧਰ ਤਿਲਕ ਦੁਆਰਾ ਇਹ ਵਰਡ ਬੋਲੇ ਗਏ ਸੀ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਸਭ ਤੋਂ ਉਪਜਾਊ ਖੇਤਰ, the most fertile region of India। ਤਾਂ ਭਾਰਤ ਦਾ ਸਭ ਤੋਂ ਉਪਜਾਊ ਖੇਤਰ ਕਿਹੜਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number A, the Indo Gangetic Plain, ਠੀਕ ਹੈ। A is the right answer. ਇਹ ਭਾਰਤ ਦਾ ਸਭ ਤੋਂ ਉਪਜਾਊ ਖੇਤਰ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਕੁਐਸਚਨ ਦੇਖਦੇ ਹਾਂ। ਕੁਐਸਚਨ ਨੰਬਰ 12, ਭਾਰਤ ਵਿੱਚ ਸਭ ਤੋਂ ਪੁਰਾਣੀ ਤੇਲ ਸੋਧਕ ਕਾਰਖਾਨਾ ਕਿੱਥੇ ਹੈ? ਪਰ ਸਭ ਤੋਂ ਪੁਰਾਣਾ ਤੇਲ ਸੋਧਕ ਕਾਰਖਾਨਾ ਕਾਫੀ ਇੰਪੋਰਟੈਂਟ ਹੈ। The oldest oil refinery in India is set. ਤਾਂ ਇਹ ਕਿੱਥੇ ਸਥਿਤ ਹੈ ਉਹ?
ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਅਸਾਮ ਦੇ ਵਿੱਚ ਸਥਿਤ ਹੈ ਡਿਗੋਈ ਨਾਮ ਦੀ ਜਗ੍ਹਾ ਤੇ, ਠੀਕ ਹੈ। ਡਿਗੋਈ ਨਾਮ ਦੀ ਜਗ੍ਹਾ ਤੇ ਅਸਾਮ ਦੇ ਵਿੱਚ ਜਿਹੜਾ ਭਾਰਤ ਦਾ ਸਭ ਤੋਂ ਪੁਰਾਣਾ ਤੇਲ ਸੋਧਕ ਕਾਰਖਾਨਾ ਸਥਿਤ ਹੈ, ਠੀਕ ਹੈ, ਡਿਗੋਈ ਅਸਾਮ ਦੇ ਵਿੱਚ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 13, ਦਬਾਅ ਪ੍ਰੈਸ਼ਰ ਦੀ SI ਇਕਾਈ ਕੀ ਹੈ? What is the SI unit of pressure? SI unit the pressure ਦੀ ਇਕਾਈ ਕੀ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਏ, ਪਾਸਕਲ। ਤਾਂ ਪ੍ਰੈਸ਼ਰ ਦੀ ਸਭ ਤੋਂ ਜਿਹੜੀ SI ਦੀ ਯੂਨਿਟ ਦੀ ਪ੍ਰੈਸ਼ਰ ਦੀ ਇਕਾਈ ਉਹ ਹੋਵੇਗੀ ਆਪਣੇ ਕੋਲ ਪਾਸਕਲ। A is the right answer. Next question ਦੇਖਦੇ ਹਾਂ, ਦੇਸ਼ ਵਿੱਚ 5 ਸਾਲ ਯੋਜਨਾਵਾਂ ਨੂੰ ਮਨਜ਼ੂਰੀ ਦੇਣ ਵਾਲੀ ਸਭ ਤੋਂ ਸਰਵਉੱਚ ਸੰਸਥਾ ਕਿਹੜੀ ਹੈ? Which is the highest body that approves 5 year plans in the country? 5 ਸਾਲਾ ਯੋਜਨਾਵਾਂ ਨੂੰ ਮਨਜ਼ੂਰੀ ਦੇਣ ਵਾਲੀ ਸਰਵਉੱਚ ਸੰਸਥਾ ਕਿਹੜੀ ਹੈ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ option number D, National Development Council. National Development Council ਦੁਆਰਾ ਕੀ ਹੈ ਦੇਸ਼ ਦੇ ਵਿੱਚ ਜਿਹੜੀ 5 ਸਾਲਾ ਯੋਜਨਾਵਾਂ ਨੂੰ ਮਨਜ਼ੂਰੀ ਦੇਣ ਵਾਲੀ ਸਭ ਤੋਂ ਸਰਵਉੱਚ ਸੰਸਥਾ ਹੈ। ਯਾਦ ਰੱਖਣਾ ਤੁਸੀਂ, ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ, ਠੀਕ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਇਸ ਦੀ ਸੈਟਅਪ ਦੀ, ਨੈਸ਼ਨਲ ਡਿਵੈਲਪਮੈਂਟ ਕੌਂਸਲ ਦੇ ਸੈਟਅਪ ਦੀ, ਤਾਂ ਇਹ ਕਦੋਂ ਇਸਟੈਬਲਿਸ਼ਡ ਕੀਤੀ ਗਈ ਸੀ? ਤਾਂ ਇਹ ਕੀਤੀ ਗਈ ਸੀ 6 ਅਗਸਤ 1952 ਨੂੰ। 6 ਅਗਸਤ 1952 ਨੂੰ ਇਹ ਐਸਟੈਬਲਿਸ਼ਡ ਕੀਤੀ ਗਈ ਸੀ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ 15, ਨਾਬਾਰਡ ਦੀ ਸਥਾਪਨਾ ਕਿਸ 5 ਸਾਲ ਯੋਜਨਾ ਵਿੱਚ ਕੀਤੀ ਗਈ ਸੀ? NABARD was established as the which 5 year plan? ਤਾਂ ਕਿਹੜੇ 5 ਇਅਰ ਪਲਾਨ ਦੇ ਤਹਿਤ ਨਾਬਾਰਡ ਦੀ ਸਥਾਪਨਾ ਕੀਤੀ ਗਈ ਸੀ? ਤਾਂ ਕੀ ਰਾਈਟ ਆਨਸਰ ਹੈਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, 6th 5 year plan ਦੇ ਤਹਿਤ। 6th 5 year plan ਦੇ ਤਹਿਤ ਇਸ ਦੀ ਸਥਾਪਨਾ ਕੀਤੀ ਗਈ ਸੀ, ਯਾਦ ਰੱਖਣਾ ਹੈ ਤੁਸੀਂ, ਠੀਕ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 16, DNA ਦਾ ਪੂਰਾ ਨਾਮ ਕੀ ਹੈ? What is the full form of DNA? DNA the full form ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ ਡੌਕਸੀਰਿਬੋ ਨਿਊਕਲਿਕ ਐਸਿਡ। ਸਪੈਲਿੰਗ ਚੈੱਕ ਕਰ ਲਿਓ, ਠੀਕ ਹੈ। Deoxyribo nucleic acid is the right answer. DNA the full form ਰਹਿਣ ਵਾਲੀ ਇਹ। ਨੈਕਸਟ ਦੇਖਦੇ ਹਾਂ, ਬੇਰੀ ਬੇਰੀ ਦੀ ਘਾਟ ਕਾਰਨ ਕਿਹੜਾ ਰੋਗ ਹੁੰਦਾ ਹੈ? Beri beri is caused by the lack of, ਤਾਂ ਕੀ ਹੁੰਦਾ ਹੈ ਬੇਰੀ ਬੇਰੀ ਦੀ ਘਾਟ ਕਾਰਨ? ਤਾਂ ਕਿਸ ਦੀ ਘਾਟ ਕਾਰਨ ਹੁੰਦਾ ਇਹ ਬੇਰੀ ਬੇਰੀ, ਸੌਰੀ, ਠੀਕ ਹੈ। ਤਾਂ ਬੇਰੀ ਬੇਰੀ ਹੈ ਜਿਹੜਾ ਉਹ ਹੁੰਦਾ ਹੈ ਵਿਟਾਮਿਨ ਏ ਦੀ ਘਾਟ ਕਾਰਨ, ਠੀਕ ਹੈ। ਵਿਟਾਮਿਨ ਏ ਦੀ ਘਾਟ ਕਾਰਨ ਬੇਰੀ ਬੇਰੀ ਦਾ ਰੋਗ ਹੁੰਦਾ ਹੈ, ਠੀਕ ਹੈ। ਤਾਂ ਇਹ ਹੋ ਗਿਆ ਆਪਣੇ ਕੋਲ। ਜੇਕਰ ਪੁੱਛਿਆ ਜਾਵੇ ਸਕਰਵੀ ਰੋਗ, ਸਕਰਵੀ ਰੋਗ ਹੈ ਜਿਹੜਾ ਉਹ ਕਿਸ ਦੀ ਘਾਟ ਕਾਰਨ ਹੁੰਦਾ ਹੈ ਸਕਰਵੀ? ਤਾਂ ਉਹ ਹੁੰਦਾ ਹੈ ਵਿਟਾਮਿਨ ਸੀ ਦੀ ਘਾਟ ਕਾਰਨ, ਠੀਕ ਹੈ। ਵਿਟਾਮਿਨ ਸੀ ਦੀ ਘਾਟ ਕਾਰਨ ਹੁੰਦਾ ਹੈ। ਜੇਕਰ ਨਾਈਟ ਬਲਾਈਂਡਨੈਸ ਵਾਲਾ ਰੋਗ ਪੁੱਛ ਲੈਂਦੇ ਨੇ, ਨਾਈਟ ਬਲਾਈਂਡਨੈਸ, ਤਾਂ ਇਹ ਕਿਸ ਦੀ ਘਾਟ ਕਾਰਨ ਹੁੰਦਾ ਹੈ? ਤਾਂ ਇਹ ਵਿਟਾਮਿਨ ਏ ਦੀ ਘਾਟ ਕਾਰਨ ਹੁੰਦਾ ਹੈ, ਠੀਕ ਹੈ, ਵਿਟਾਮਿਨ ਏ ਦੀ। ਤੇ ਉਸ ਤੋਂ ਬਾਅਦ ਅਨੀਮੀਆ ਰੋਗ, ਅਨੀਮੀਆ, ਤਾਂ ਇਹ ਕਿਸ ਦੀ ਘਾਟ ਕਾਰਨ ਹੁੰਦਾ ਹੈ ਅਨੀਮੀਆ? ਤਾਂ ਇਹ ਹੁੰਦਾ ਹੈ ਵਿਟਾਮਿਨ B12। B12 ਦੀ ਘਾਟ ਕਾਰਨ ਅਨੀਮੀਆ ਦਾ ਰੋਗ ਹੁੰਦਾ ਹੈ। ਕੁਝ ਇੰਪੋਰਟੈਂਟ ਪੁਆਇੰਟ ਨੇ, ਯਾਦ ਰੱਖਣੇ ਨੇ ਤੁਸੀਂ। ਨੈਕਸਟ ਦੇਖਦੇ ਹਾਂ, ਬਾਇਓਡਾਇਵਰਸਿਟੀ ਇੰਟਰਨੈਸ਼ਨਲ ਦਾ ਹੈੱਡਕੁਆਰਟਰ ਕਿੱਥੇ ਸਥਿਤ ਹੈ? Biodiversity, headquarter of Biodiversity International is located as. ਤਾਂ ਇਸ ਦਾ ਰਾਈਟ ਆਨਸਰ, ਤਾਂ ਇਸ ਦਾ ਜਿਹੜਾ ਬਾਇਓਡਾਇਵਰਸਿਟੀ ਇੰਟਰਨੈਸ਼ਨਲ ਦਾ ਹੈੱਡਕੁਆਰਟਰ ਉਹ ਰੋਮ ਦੇ ਵਿੱਚ ਸਥਿਤ ਹੈ। ਇਹ ਇਸ ਦਾ ਰਾਈਟ ਆਨਸਰ, ਰੋਮ ਦੇ ਵਿੱਚ ਸਥਿਤ ਹੈ। ਰੋਮ ਕਿੱਥੇ ਸਥਿਤ ਹੈ? ਇਟਲੀ ਦੇ ਵਿੱਚ, ਠੀਕ ਹੈ। ਰੋਮ ਇਟਲੀ ਦੇ ਵਿੱਚ ਇਸ ਦਾ ਹੈੱਡਕੁਆਰਟਰ ਸਥਿਤ ਹੈ। ਤੇ ਜੇਕਰ ਗੱਲ ਕੀਤੀ ਜਾਵੇ ਇਸ ਦੇ ਐਸਟੈਬਲਿਸ਼ਡ ਦੀ, ਤਾਂ ਇਹ ਕਿਸ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਇਸ ਦੀ ਸਥਾਪਨਾ ਹੋਈ ਸੀ 1974 ਨੂੰ, ਠੀਕ ਹੈ। ਇਹ ਇਸ ਦਾ ਰਾਈਟ ਆਨਸਰ। ਨੈਕਸਟ ਦੇਖਦੇ ਹਾਂ, ਹਵਾ ਪ੍ਰਦੂਸ਼ਣ ਦੀ ਰੋਕਥਾਮ ਅਤੇ ਨਿਯੰਤਰਣ ਹਵਾ ਐਕਟ ਨੂੰ ਲਾਗੂ ਕਦੋਂ ਕੀਤਾ ਗਿਆ? The Air Prevention and Control of Pollution Act was enacted in. ਤਾਂ ਪ੍ਰਦੂਸ਼ਣ ਦੀ ਰੋਕਥਾਮ ਅਤੇ ਨਿਯੰਤਰਣ ਐਕਟ ਜਿਹੜਾ ਇਹ ਕਦੋਂ ਲਾਗੂ ਕੀਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, 1981 ਦੇ ਵਿੱਚ ਇਹ ਕੀ ਹੈ ਐਕਟ ਲਾਗੂ ਕੀਤਾ ਗਿਆ ਸੀ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਭਾਰਤ ਦੀ ਪਹਿਲੀ ਸਾਊਂਡ ਟਾਕੀ ਫਿਲਮ ਕਿਹੜੀ ਸੀ? Which was the first India talkie film? ਤਾਂ ਫਸਟ ਟਾਕੀ ਫਿਲਮ ਕਿਹੜੀ ਸੀ ਭਾਰਤ ਦੀ? ਸਾਊਂਡ ਟਾਕੀ ਫਿਲਮ ਪੁੱਛਿਆ ਗਿਆ ਹੈ। ਤਾਂ ਉਹ ਸੀ ਆਲਮ ਆਰਾ। ਇਹ ਇਸ ਦਾ ਰਾਈਟ ਆਨਸਰ। ਆਲਮ ਆਰਾ ਜਿਹੜੀ ਫਿਲਮ ਸੀ, ਉਹ ਭਾਰਤ ਦੀ ਸਭ ਤੋਂ ਪਹਿਲੀ ਸਾਊਂਡ ਟਾਕੀ ਫਿਲਮ ਸੀ, ਯਾਦ ਰੱਖਣਾ ਹੈ। ਜੇਕਰ ਇਸ ਦੀ ਰਿਲੀਜ਼ਡ ਦੀ ਗੱਲ ਕੀਤੀ ਜਾਵੇ ਤਾਂ ਇਹ ਰਿਲੀਜ਼ਡ ਹੋਈ ਸੀ 1931 ਦੇ ਵਿੱਚ। ਪ੍ਰੋਡਿਊਸਡ ਬਾਏ, ਪ੍ਰੋਡਿਊਸਡ ਕਿਸ ਦੁਆਰਾ ਕੀਤੀ ਗਈ ਸੀ ਇਹ? Produced by Imperial Film Company. Imperial Film Company ਦੁਆਰਾ ਇਹ ਪ੍ਰੋਡਿਊਸਡ ਕੀਤੀ ਗਈ ਸੀ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 20 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ mock test ਵਧੀਆ ਲੱਗਿਆ ਹੋਣਾ ਤੇ ਇਸ ਦੀ PDF ਤੁਹਾਨੂੰ ਮੇਰੇ WhatsApp group ਦੇ ਵਿੱਚ ਅੱਜ ਸ਼ਾਮ ਤੱਕ ਮਿਲ ਜਾਵੇਗੀ। ਹੋਪ ਸੋ ਤੁਸੀਂ ਮੇਰਾ WhatsApp group ਜਾਂ WhatsApp group ਦੇ ਵਿੱਚ ਐਡ ਹੋ ਗਏ ਹੋਵੋਗੇ। ਜੇਕਰ ਤੁਸੀਂ ਉਸ ਗਰੁੱਪ ਦੇ ਵਿੱਚ ਐਡ ਨਹੀਂ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਸਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਕਲਿੱਕ ਕਰਕੇ ਮੇਰੇ WhatsApp group ਨੂੰ ਜੁਆਇਨ ਹੋ ਸਕਦੇ ਹੋ ਜਾਂ ਪਰਸਨਲੀ ਮੈਨੂੰ ਮੈਸੇਜ ਕਰਕੇ ਮੈਂ ਸੇਵ ਕਰਵਾ ਸਕਦੇ ਹੋ ਆਪਣੇ ਨੰਬਰ ਨੂੰ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਮਿਲਦੇ ਆ ਜਲਦੀ ਆਪਣੀ ਅਗਲੀ ਕਲਾਸ ਦੇ ਵਿੱਚ। Thank you so much.